ਖੇਤੀ ਕਾਨੂੰਨਾਂ ਦੇ ਖਿਲਾਫ ਇੱਕ ਪਾਸੇ ਜਿੱਥੇ ਕਿਸਾਨ ਆਪਣਾ ਅੰਦੋਲਨ ਲਗਾਤਾਰ ਜਾਰੀ ਰੱਖ ਰਹੇ ਨੇ, ਉੱਥੇ ਇਸ ਮਾਮਲੇ ਦੇ ਉੱਤੇ ਮਾਨਯੋਗ SupremeCourt ਦੇ ਵਿੱਚ ਵੀ ਇਸ ਕੇਸ ਨੂੰ ਲੈ ਕੇ ਇਹਨਾਂ ਖੇਤੀ ਕਾਨੂੰਨਾਂ ਨੂੰ ਲੈ ਕੇ ਸੁਣਵਾਈ ਜਿਹੜੀ ਹੋਈ ਸੀ, ਤਾਂ ਉਸ ਸੰਬੰਧੀ SupremeCourt ਵੱਲੋਂ ਵੀ ਜਿਹੜੀ ਸੁਣਵਾਈ ਹੋਈ ਹੈ, ਉਹਦੀਆਂ ਕੁਝ ਗੱਲਾਂ ਤੱਥ ਸਾਹਮਣੇ ਆਏ ਨੇ। ਤਾਂ ਸਰਵਣ ਸਿੰਘ ਪੰਧੇਰ ਸਾਡੇ ਨਾਲ ਨੇ। ਪੰਧੇਰ ਸਾਹਿਬ, SupremeCourt ਨੇ ਕਿਹਾ ਕਿ ਕਿਉਂ ਨਾ ਇਹਨਾਂ ਨੂੰ ਜਿਹੜੇ ਕਾਨੂੰਨ ਨੇ ਇਹਨਾਂ ਨੂੰ ਫॉर the time ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਜਾਵੇ, ਤਾਂ ਕਿਸਾਨ ਜਥੇਬੰਦੀਆਂ ਇਸ ਤੇ ਕੀ ਟਿੱਪਣੀ ਕਰਨੀ ਚਾਹੁੰਦੇ, ਕੀ ਦੇਖਦੀਆਂ, ਕਿਵੇਂ ਦੇਖਦੀਆਂ?
ਦੇਖੋ, ਇਹ ਮੀਡੀਆ 'ਚ ਦੇ ਥਰੂ ਪਤਾ ਲੱਗ ਰਿਹਾ ਆ ਰਿਹਾ, ਜਿੰਨਾ ਚਿਰ ਕੋਰਟ ਦੇ ਕੋਈ ਲਿਖਤੀ ਹਤਮੀ ਫੈਸਲਾ ਆ ਨਾ ਜਾਵੇ, ਮੇਰੇ ਖਿਆਲ ਉਹਦੇ ਤੇ ਕੋਈ ਵਾਜਬ ਨਹੀਂ ਹੁੰਦਾ ਵੀ ਅਸੀਂ ਕੋਈ ਟਿੱਪਣੀ ਕਰੀਏ ਉਹਦੇ ਤੇ। ਤੇ ਦੂਸਰਾ ਹੈਗਾ ਵੀ 8 ਜਥੇਬੰਦੀਆਂ ਨੂੰ ਇਹਦੇ ਸੰਬੰਧੀ ਨੋਟਿਸ ਆਇਆ ਸੀ, ਸੋ ਉਹਨਾਂ ਦਾ ਫੈਸਲਾ ਸੀ ਆਪਣਾ ਪੱਖ ਜਾ ਕੇ ਰੱਖਣਾ, ਹਤਮੀ ਫੈਸਲਾ ਤਾਂ ਉਹੀ ਦੇਣਗੀਆਂ। ਪਰ ਮੈਂ ਬਾਕੀ ਆ ਵੀ ਜਦੋਂ ਕੋਈ ਲਿਖਤੀ ਸਾਨੂੰ ਆਊਗਾ ਉਦੋਂ ਫੈਸਲਾ ਕਰਾਂਗੇ। ਬਾਕੀ ਗੱਲਾਂ ਜਿਹੜੀਆਂ ਮੈਂ ਸ਼ੋਰ ਦੱਸ ਦੇਣਾ ਵੀ ਸਾਂਝਾ ਫੈਸਲਾ ਵੀ 3 ਖੇਤੀ ਦੇ ਕਾਨੂੰਨ ਰੱਦ ਕਰਿਆਂ ਤੋਂ ਬਗੈਰ, ਸਾਰੀਆਂ ਫਸਲਾਂ ਦੀ MSP ਦਾ ਕਾਨੂੰਨ ਲਿਆਇਆਂ ਤੋਂ ਬਗੈਰ, ਜਾਂ ਜਿਹੜੀਆਂ ਦੋ ਸਰਕਾਰ ਦਾਅਵੇ ਕਰ ਰਹੇ ਵੀ ਪੋਲੂਸ਼ਨ ਤੇ ਪਰਾਲੀ ਵਾਲਾ, ਇਹ ਸੌਰੀ ਪ੍ਰਦੂਸ਼ਣ ਵਾਲਾ ਤੇ ਬਿਜਲੀ ਐਕਟ ਅਸੀਂ ਰੱਦ ਕਰਤਾ, ਉਹਦੀ ਕਾਨੂੰਨੀ ਕੋਈ ਪ੍ਰਾਵਧਾਨ ਨੂੰ ਲੈ ਆਉਣ। ਇਹ ਤੋਂ ਬਗੈਰ ਕੋਈ ਮਤਲਬ ਜਿਹੜੀ ਆ ਥੱਲੇ
ਇਹ ਗੱਲ ਤੇ ਤੁਸੀਂ ਲਗਾਤਾਰ ਤੁਹਾਡੀਆਂ ਜਥੇਬੰਦੀ ਆ, ਬਾਕੀ ਵੀ ਜਥੇਬੰਦੀਆਂ ਇਹ ਗੱਲ ਕਰ ਰਹੀਆਂ ਨੇ। ਸਵਾਲ ਜਿਹੜੇ ਕਿ ਜਿਹੜਾ ਆਨਰੇਬਲ SupremeCourt ਦੇ ਵਿੱਚ ਉਹਨਾਂ ਨੇ ਅੱਜ ਅਟਾਰਨੀ ਜਨਰਲ ਨੂੰ ਪੁੱਛਿਆ ਹੈ ਕਿ ਕਿਉਂ ਨਾ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਜਾਵੇ, ਭਾਵੇਂ ਕਿ ਤੁਸੀਂ ਕਹਿ ਰਹੇ ਲਿਖਤੀ ਆ, ਬਟ ਜੇਕਰ ਉਹ ਇਸ ਤਰ੍ਹਾਂ ਦੀ ਗੱਲ ਕਰਦੇ ਨੇ ਤਾਂ ਤੁਸੀਂ ਕੀ ਤੁਹਾਡਾ ਰਿਐਕਸ਼ਨ ਹੈ ਇਹਦੇ ਉੱਤੇ? ਕੀ SupremeCourt ਦੇ ਵਿੱਚ ਸਰਕਾਰ ਨੇ ਜਿਹੜੇ ਤੱਥ ਪੇਸ਼ ਕੀਤੇ ਸੀ, ਕੀ ਇਹਨਾਂ ਤੱਥਾਂ ਦੇ ਉੱਤੇ ਮਾਨਯੋਗ SupremeCourt ਸਹਿਮਤ ਹੋਈ ਸਰਕਾਰ ਦੇ ਤੱਥਾਂ ਤੇ, ਕਿ ਕਿਸਾਨਾਂ ਦੀ ਗੱਲ ਹੀ ਸੁਣੀ ਕਿਤੇ ਲੱਗਦੀ ਤੁਹਾਨੂੰ?
ਅੱਧਾ ਸਾਨੂੰ ਲੱਗਦਾ ਵੀ ਵੇਖੋ ਸਰਕਾਰ ਨੇ ਆਪਦਾ ਪੱਖ ਰੱਖਣਾ ਆਈਆਂ ਹਮੇਸ਼ਾ ਤੋਂ ਉਹਨੇ ਰੱਖਣਾ, ਪਰ ਮੈਂ ਨਾ ਵੀ ਇਹਦੇ ਤੇ ਕੋਈ ਹਤਮੀ ਟੀਕਾ ਟਿੱਪਣੀ ਤੇ ਉਦੋਂ ਹੋ ਸਕਦੀ ਜਦੋਂ ਕੋਈ ਸਾਨੂੰ ਕੋਈ ਲਿਖਤ ਆ ਜਾਊਗੀ ਵੀ ਕੀ ਲਿਖਤ ਆ, ਉਹਦਾ ਕੁਝ ਵੀ ਇਹਦੇ ਤੇ ਕਿਆਸਰਾਈ ਕਰਨੀ ਬੋਲਣਾ ਉਚਿਤ ਨਹੀਂ ਹੈਗਾ। ਪਰ ਮੈਂ ਤਾਂ ਤੁਹਾਨੂੰ ਆਪਣੀਆਂ ਮੰਗਾਂ ਦੁਹਰਾਈਆਂ ਵੀ ਕਿਸਾਨ ਅੰਦੋਲਨ ਇਹਨਾਂ ਚੀਜ਼ਾਂ ਤੇ ਕੰਸਲਟੇਸ਼ਨ ਕਰ ਰਿਹਾ ਵਾ।
ਬਟ ਤੁਹਾਡੀ ਜਥੇਬੰਦੀ ਵੀ ਲਗਾਤਾਰ ਧਿਆਨ ਰੱਖ ਰਹੀ ਸੀਗੀ। ਸਵਾਲ ਇਹ ਕਿ ਤੁਸੀਂ ਕੀ ਕਹਿੰਦੇ ਹੋ, ਜੇਕਰ ਮੰਨ ਲਓ SupremeCourt ਨੇ ਇਹ ਗੱਲ ਕਹੀ ਆ, ਲਿਖਤੀ ਵੀ ਆ ਹੀ ਜਾਣਾ ਕੱਲ ਜੀ, ਤਾਂ ਜਿਹੜੀ ਸਰਕਾਰ ਨੇ ਕਿਹਾ, ਆਨਰੇਬਲ SupremeCourt ਨੇ ਕਿਹਾ ਹੈ ਕਿ ਜੇਕਰ ਅਸੀਂ ਰੋਕ ਲਗਾ ਦਿੰਦੇ ਆ ਤੇ ਫਿਰ ਕੀ ਇਸ ਤੇ ਸਹਿਮਤ ਹੁੰਦੇ ਜੇ ਰੋਕ ਲਗਾਉਣ ਦੀ ਗੱਲ ਦੇ ਉੱਤੇ?
ਆ ਦੇਖੋ, ਮੈਨੂੰ ਲੱਗਦਾ ਵੀ ਜਦੋਂ ਕੋਈ ਲਿਖਤ ਆ ਜਾਊ ਫਿਰ ਸਾਡੀ ਜਥੇਬੰਦੀ ਉਹਨੂੰ ਇੰਟਰਨਲ ਤੌਰ ਤੇ ਵਿਚਾਰ ਕੇ ਆਪਣੇ ਆਗੂਆਂ ਰਾਮ ਇਸ਼ਾਰਾ, ਵਿਅਕਤੀਗਤ ਮੇਰੀ ਕੋਈ ਰਾਏ ਮਾਇਨੇ ਨਹੀਂ ਰੱਖਦੀ। ਮੈਂ ਜੇ ਜਥੇਬੰਦੀ ਦਾ ਬੁਲਾਰਾ ਤਾਂ ਮੈਂ ਜਥੇਬੰਦੀ ਦੀ ਹਤਮੀ ਜਿਹੜੀ ਸੂਬਾ ਕਮੇਟੀ ਦਾ ਫੈਸਲਾ ਹੋਊਗਾ ਤੁਹਾਡੇ ਸਾਹਮਣੇ ਰੱਖੂੰਗਾ। ਪਰ ਹਾਲੇ ਕਿਉਂਕਿ ਪ੍ਰੋਸੈਸ 'ਚ ਇਹ ਚੀਜ਼ਾਂ ਤੇ ਪ੍ਰੋਸੈਸ 'ਚ ਹੋਣ ਕਰਕੇ ਮੀਡੀਆ ਥਰੂ ਆ ਰਿਹਾ, ਠੀਕ ਹੈ, ਉਹਨੂੰ ਵਿਚਾਰਾਂਗੇ, ਫਿਰ ਉਹਨੂੰ ਸਰਬ ਸਾਂਝਾ ਵੀ ਕਰਨ ਦਾ ਯਤਨ ਕਰਾਂਗੇ ਵੀ ਸਾਂਝੀਆਂ ਜਥੇਬੰਦੀਆਂ ਦੀ ਕੀ ਰਾਏ ਬਣਦੀ ਹੈ। ਪਰ ਫਿਰ ਵੀ ਮੈਂ ਤੁਹਾਨੂੰ ਰਿਪੀਟ ਕਰਤਾ ਵੀ ਜਿੰਨਾ ਮੰਗਾਂ ਤੇ ਅੰਦੋਲਨ ਚੱਲ ਰਿਹਾ ਉਹ ਕਾਇਮ ਹੈ ਆਪਣੇ।
ਤੇ ਜਿਹੜੀ ਸਾਂਝੀ ਕਮੇਟੀ ਪੰਧੇਰ ਸਾਹਿਬ ਬਣਾਉਣ ਦੀ ਗੱਲ ਇੱਕ ਚੱਲੀ ਹੈ ਕਿ ਸਾਂਝੀ ਕਮੇਟੀ ਬਣਾ ਦਿੱਤੀ ਜਾਵੇ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਸਾਂਝੀ ਕਮੇਟੀ ਵਾਲੀ ਤਜਵੀਜ਼ ਪਹਿਲੋਂ ਵੀ ਰੱਦ ਹੋ ਚੁੱਕੀ। ਸਰਕਾਰ ਨੇ ਕਿਹਾ ਸਾਂਝੀ ਕਮੇਟੀ ਰੱਦ ਕਰ ਦਿੱਤੀ ਪਹਿਲੋਂ, ਸਾਰੀਆਂ ਜਥੇਬੰਦੀਆਂ ਰੱਦ ਕੀਤੀਆਂ।
ਨਹੀਂ, ਇਹ ਜਿਹੜੀ ਇਹ ਵੀ ਸਰਕਾਰ ਨੇ ਤਜਵੀਜ਼ ਦਿੱਤੀ, ਤੁਹਾਡੇ ਕਹਿਣ ਦਾ ਮਤਲਬ ਕਿਉਂ ਨਹੀਂ ਸਾਂਝੀ ਜਿਹੜੀ ਆ, ਕਿਉਂ ਨਹੀਂ ਤੁਹਾਡੇ ਸਹਿਮਤ ਹੈਗੀ ਸਾਂਝੀ ਕਮੇਟੀ ਬਣਾਉਣ ਦੇ ਵਿੱਚ?
ਮੈਨੂੰ ਲੱਗਦਾ ਰੌਲਾ ਕੋਈ ਨਹੀਂਗਾ। ਕੋਈ ਕਮੇਟੀ ਤਾਂ ਹੁੰਦੀ ਵੀ ਕਿਸੇ ਚੀਜ਼ ਤੇ ਕੋਈ ਡਿਸਕਸ ਕਰਨੀ ਆ, ਕਿਸੇ ਚੀਜ਼ ਦੇ ਉੱਤੇ ਕੋਈ ਨਵੇਂ ਚੀਜ਼ਾਂ ਲੈ ਕੇ ਉਹਨਾਂ ਤਜਵੀਜ਼ਾਂ ਕਾਨੂੰਨ ਬਣਾਉਣ। ਜੇ ਸਾਂਝੀ ਕਮੇਟੀ ਤਾਂ ਕਾਨੂੰਨ ਲਿਆਉਣ ਤੋਂ ਪਹਿਲਾਂ ਦੀ ਲੋੜ ਸੀ ਵੀ ਅਸੀਂ ਆਪ ਦਾ ਪੱਖ ਰੱਖਦੇ। ਹੁਣ ਤਾਂ ਫੈਸਲਾ ਕਰਨ ਦਾ ਪੱਖ ਆ, ਡਿਸਕਸ ਤਾਂ ਮੀਟਿੰਗਾਂ 'ਚ ਆਲਰੇਡੀ ਹੋ ਚੁੱਕੀ ਆ। ਕੇਂਦਰ ਸਰਕਾਰ ਵੀ ਮੀਟਿੰਗਾਂ 'ਚ ਕਹਿੰਦੀ ਵੀ ਸਾਂਝੀ ਕਮੇਟੀ ਬਣਾਓ, ਉਹਦਾ ਫਾਇਦਾ ਕੋਈ ਨਹੀਂ ਹੈਗਾ। ਸਾਂਝੀ ਕਮੇਟੀ ਸਭ ਤੋਂ ਨੁਕਸਾਨਦੇਹ ਹੋਊਗੀ। ਸਰਕਾਰਾਂ ਵਾਲੀ ਕਮੇਟੀ ਸਰਕਾਰ ਆਪਦੇ ਹੱਕ ਦਾ ਫੈਸਲਾ ਕਰੂਗੀ, ਜਿਹੜੇ ਲੀਡਰ ਉਹਦੇ ਵਿੱਚ ਵੀ ਹੋਣਗੇ ਉਹਨਾਂ ਦੀ ਮੰਨੀ ਨਹੀਂ ਜਾਣਗੀ, ਤਾਂ ਬਦਨਾਮੀ ਕਰਨਗੇ ਕਿਸਾਨ ਦੀ। ਇਸ ਕਰਕੇ ਸਾਂਝੀ ਕਮੇਟੀ ਕਿਸੇ ਵੀ ਪੱਖ 'ਚ ਸਾਡੇ ਲਈ ਫਾਇਦੇਮੰਦ ਨਹੀਂ ਹੈਗੀ।
ਸਾਂਝੀ ਕਮੇਟੀ ਦੇ ਵਿੱਚ ਜੇਕਰ ਬਰਾਬਰ ਦੇ ਅਧਿਕਾਰੀ ਵੀ ਪੈ ਜਾਂਦੇ ਨੇ, ਜੇਕਰ ਚਲੋ ਤੁਸੀਂ ਤੇ ਰੱਦ ਹੀ ਕਰ ਦਿੱਤੀ, ਤੇ ਕਿਸਾਨਾਂ ਦੇ ਵੀ ਆਗੂ ਜਿਹੜੇ ਬਰਾਬਰ ਤੇ ਪੈ ਜਾਂਦੇ ਨੇ, ਤਾਂ ਸਾਂਝੀ ਕੋਈ ਸਿੱਟਾ ਨਹੀਂ ਕੱਢ ਸਕਦੇ ਜੀ?
ਨਹੀਂ, ਮੈਨੂੰ ਨਹੀਂ ਲੱਗਦਾ ਵੀ ਸ਼ੇਰ ਤੇ ਬੱਕਰੀ ਦਾ ਕੋਈ ਰਿਸ਼ਤਾ ਹੁੰਦਾ ਵਾ, ਹਮੇਸ਼ਾ ਸ਼ੇਰ ਦੀ ਪੁੱਗਦੀ ਹੁੰਦੀ ਆ। ਤੇ ਇਸ ਕਰਕੇ ਇਹ ਤਜਵੀਜ਼ ਮੇਰੇ ਖਿਆਲ ਨਾ ਕਾਬਲੇ ਗੌਰ ਤਲਬ ਆ। ਸਾਰੀ ਲੰਮੀ ਚਰਚਾ ਕਰਨ ਤੋਂ ਬਾਅਦ ਸਾਰੇ ਜਥੇਬੰਦੀਆਂ ਰੱਦ ਕਰ ਦਿੱਤੀ।
ਕਿਸਾਨ ਜਥੇਬੰਦੀਆਂ ਨੇ ਆਪਣੇ ਪੱਖ ਜਿਹੜੇ ਲੈ ਕੇ ਆਨਰੇਬਲ SupremeCourt ਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਗਈਆਂ ਸੀਗੀਆਂ, ਤਾਂ ਉੱਥੇ ਜਿਹੜੀ ਤੁਹਾਡੀ ਗੱਲਬਾਤ ਹੋਈ ਹੈ, ਭਾਵੇਂ ਕਿ ਤੁਸੀਂ ਫਿਰ ਮੈਂ ਤੁਹਾਨੂੰ ਕਹਿ ਰਿਹਾ ਕਿ ਰਿਟਨ ਦੇ ਵਿੱਚ ਤੁਸੀਂ ਕਹਿ ਰਹੇ ਹੋ ਕੋਈ ਤਜਵੀਜ਼ ਜਿਹੜੀ ਆਏਗੀ ਰਿਟਨ ਦੇ ਵਿੱਚ ਆਏਗੀ, ਉੱਥੇ ਜਿਹੜੀ ਇਹਨੂੰ ਰੱਦ ਕਰਨ ਦੀ ਤੁਸੀਂ ਵੀ ਇਹੀ ਗੱਲ ਕੀਤੀ ਸੀ ਕਿ ਇਹਨਾਂ ਨੂੰ ਰੱਦ ਹੀ ਕੀਤਾ ਜਾਵੇ, ਕਿਉਂਕਿ ਉਹ SupremeCourt ਵੱਲੋਂ ਜਿਹੜੀ ਗੱਲ ਸਾਹਮਣੇ ਆ ਰਹੀ, ਉਹਨਾਂ ਕਿਹਾ ਜੀ ਇਹਨਾਂ ਤੇ ਰੋਕ ਲਗਾ ਦਿੰਨੇ, ਤੇ ਤੁਸੀਂ ਰੋਕ ਲਗਾਉਣ ਦੇ ਹੱਕ ਦੇ ਵਿੱਚ ਹੈਗੇ ਹੋ ਜਾਂ ਰੱਦ ਕਰਾਉਣ ਦੇ ਵਿੱਚ? ਜੀ
ਦੇਖੋ, ਇੱਕ ਤਾਂ ਜਨਹਿਤ ਪਟੀਸ਼ਨ ਆ, 8 ਜਥੇਬੰਦੀਆਂ ਨੂੰ ਨੋਟਿਸ ਗਏ ਆ, ਕੋਈ ਜਥੇਬੰਦੀ ਨਹੀਂ SupremeCourt ਗਈ, ਨਾ ਕਿਸੇ ਦਾ ਇਸ ਕਿਸਮ ਦਾ ਨਿਰਣੈ ਆ। ਉਹਨਾਂ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਸੀ ਵੀ ਅਸੀਂ ਪਹਿਲੀ ਗੱਲ ਤਾਂ ਜਾਣਾ ਨਹੀਂ ਚਾਹੁੰਦੇ, ਕਿਉਂਕਿ SupremeCourt ਦੇ ਵਿੱਚ ਇਹ ਗੱਲਾਂ ਕਹੀਆਂ ਵੀ ਤੁਸੀਂ ਸੜਕ ਜਾਮ ਕਰਕੇ ਬੈਠੇ ਜੇ ਤੇ ਇਹ ਲੋਕਾਂ ਨੂੰ ਖੱਜਲ ਖਰਾਬੀ ਹੋ ਰਹੀ ਆ, ਇਹਦਾ ਇੰਨਾ ਨੁਕਸਾਨ ਹੋ ਰਿਹਾ ਵਾ। ਫਿਰ ਉਹਨਾਂ ਨੇ ਇੱਕ ਫੈਸਲਾ ਕੀਤਾ ਵੀ ਉਹਨਾਂ 8 ਜਥੇਬੰਦੀਆਂ ਨੇ ਸਾਂਝਾ ਕਰਨ ਤੋਂ ਬਾਅਦ ਵੀ ਅਸੀਂ ਇਹ ਫੈਸਲਾ ਕੀਤਾ ਵੀ ਅਸੀਂ ਨਹੀਂ ਸੜਕ ਚੱਕੀ, ਸੜਕ ਕਿਉਂਕਿ ਸਰਕਾਰ ਨੇ ਰੋਕਾਂ ਲਾਈਆਂ ਨੇ ਤੇ ਸਰਕਾਰ ਨੇ ਸੜਕ ਰੋਕੀ ਹੋਈ ਆ, ਜੇ ਅਸੀਂ ਤਾਂ ਦਿੱਲੀ ਦੇ ਅੰਦਰ ਜਾਣਾ ਚਾਹੁੰਦੇ ਸੀ ਤੇ ਤੁਸੀਂ ਇਸ ਕਰਕੇ ਜਿੰਨਾ ਕੁਝ ਹੋ ਰਿਹਾ ਨੁਕਸਾਨ ਜੋ ਕੁਝ ਹੈ, ਇਹਦੇ ਲਈ ਸਰਕਾਰ ਜ਼ਿੰਮੇਵਾਰ ਹੈ। ਉਹ ਕਹਿੰਦੇ ਸੀ ਵੀ ਅਸੀਂ ਜਾ ਕੇ ਸਿਰਫ ਸੁਪਰੀਮ ਆਪਣਾ ਪੱਖ ਰੱਖਣਾ ਵਾ, ਬਾਕੀ ਉਹਨਾਂ ਦਾ ਵੀ ਨਿਰਣੈ ਵੀ ਅਸੀਂ SupremeCourt ਕੋਲੋਂ 3 ਖੇਤੀ ਦੇ ਕਾਨੂੰਨਾਂ ਦਾ ਜਾਂ ਹੋਰਨਾਂ ਮੰਗਾਂ ਦਾ ਮਸਲਾ ਹੱਲ ਕਰਨ ਲਈ ਨਹੀਂ ਗਏ, ਆਪਣਾ ਜਦੋਂ ਜਨਹਿਤ ਪਟੀਸ਼ਨ ਤੇ ਆਪਦਾ ਪੱਖ ਰੱਖਣ ਗਏ ਆ। ਸਰਵ ਸਾਂਝਾ ਜਥੇਬੰਦੀਆਂ ਦਾ ਸਾਰੀਆਂ ਦਾ ਫੈਸਲਾ ਵੀ ਅਸੀਂ ਟੇਕ ਲੋਕਾਂ ਤੇ ਰੱਖਣੀ ਆ ਤੇ ਲੋਕਾਂ ਦੇ ਸੰਘਰਸ਼ ਨਾਲ ਹੀ ਅੰਦੋਲਨ ਜਿੱਤਣਾ ਵਾ।
ਲੋਕਾਂ ਦੇ ਸੰਘਰਸ਼ਾਂ ਅੰਦੋਲਨ ਜਿੱਤਣਾ, ਤੇ ਤੁਹਾਡੇ ਕਹਿਣ ਦਾ ਮਤਲਬ ਕਿ ਇਹ ਜਿਹੜੇ ਫੈਸਲੇ ਫਿਰ ਇਹ ਸਰਕਾਰ ਹੀ ਲਵੇ, SupremeCourt ਦੇ ਕੋਲੋਂ ਜਿਹੜਾ ਫੈਸਲਾ ਤੁਸੀਂ ਨਹੀਂ ਚਾਹੁੰਦੇ ਕਿ SupremeCourt ਇਹ ਫੈਸਲਾ ਕਰੇ।
ਆ ਦੇਖੋ, ਅਸੀਂ ਸਾਫ਼ ਕਹਿ ਦੇਣਾ ਚਾਹੁੰਦੇ ਵੀ ਅਸੀਂ ਲੋਕਾਂ ਦੀ ਅਦਾਲਤ 'ਚ ਬੈਠੇ ਆ, ਲੋਕ ਇਹਦਾ ਸੰਘਰਸ਼ ਕਰ ਰਹੇ, ਜਮਹੂਰੀ ਸਰਕਾਰ ਨੂੰ ਫੈਸਲਾ ਕਰਨਾ ਚਾਹੀਦਾ।
ਸਰਕਾਰ ਫੈਸਲਾ ਕਰੇ, ਲੋਕ ਲੜ ਰਹੇ, ਸੰਘਰਸ਼ ਕਰ ਰਹੇ ਨੇ। ਸੋ ਅਸੀਂ ਤਾਂ ਇਹੀ ਲੋਕਾਂ ਤੇ ਹੀ ਟੇਕ ਰੱਖਦੇ ਹਾਂ।
ਬਟ ਪੰਧੇਰ ਸਾਹਿਬ, ਪਿਛੋਕੜ ਦੇ ਵਿੱਚ ਵੀ ਕਈ ਅਜਿਹੇ ਫੈਸਲੇ ਨੇ ਜਿਨ੍ਹਾਂ ਦੇ ਵਿੱਚ ਆਨਰੇਬਲ SupremeCourt ਨੇ ਦਖਲ ਦਿੱਤਾ ਤੇ ਉਹਨਾਂ ਨੇ ਰਾਹ ਕੱਢਣ ਦੀ ਜਿਹੜੀ ਗੱਲ ਦੱਸੀ ਸੀ, ਤਾਂ ਇਸ ਵਾਰ ਜੇਕਰ SupremeCourt ਆਰਡਰ ਕਰ ਦਿੰਦੀ ਕਿ ਠੀਕ ਆ, ਰੋਕ ਲਗਾ ਦਿੰਦੇ ਆ ਜੀ, ਤਾਂ ਫਿਰ ਕੀ ਕਿਸਾਨ ਜਥੇਬੰਦੀਆਂ ਅੰਦੋਲਨ ਜਿਹੜਾ ਹੈ ਇਸ ਨੂੰ ਸਮਾਪਤ ਕਰਨ ਬਾਰੇ ਸੋਚ ਸਕਦੀਆਂ ਜਾਂ ਕੀ ਹੋਏਗੀ ਅਗਲੀ?
ਦੇਖੋ, ਇਹ ਤਾਂ ਹੁਣ ਕੋਈ SupremeCourt ਦੀ ਕੋਈ ਇਹੋ ਜਿਹੀ ਗੱਲ ਲਿਖਤ ਵਿੱਚ ਆ ਜਾਊਗਾ, ਫਿਰ ਉਹਨਾਂ ਹਾਲਤਾਂ 'ਚ ਬੋਲਣਾ ਸਹੀ ਤੇ ਵਧੀਆ ਰਹੂਗਾ। ਉਵੇਂ ਅਸੀਂ ਸਾਫ਼ ਕਰ ਚੁੱਕੇ ਹਾਂ ਵੀ ਜਿਹੜੇ ਕਾਨੂੰਨਾਂ ਦਾ ਜਿਸ ਤੱਕ ਮਸਲਾ ਵਾ, ਜਨ ਅੰਦੋਲਨ ਆ, ਅੰਦੋਲਨ ਵਿੱਚ ਸਾਰੀਆਂ ਗੱਲਾਂ ਸਾਫ਼ ਹੋ ਚੁੱਕੀਆਂ। ਇਹ ਅੰਦੋਲਨ ਉਦੋਂ ਤੱਕ ਕੁਝ ਵੀ ਹੋ ਜੇ ਸਮਾਪਤ ਨਹੀਂ ਹੋਣਾ ਜਦੋਂ ਤੱਕ ਉਹ ਮੰਗਾਂ ਦੀ ਪੂਰਤੀ ਨਹੀਂ ਹੁੰਦੀ।
ਧੰਨਵਾਦ ਜੀ। ਤਾਂ ਇਹ ਸਨ ਸਰਵਣ ਸਿੰਘ ਪੰਧੇਰ। ਤਾਂ ਸਾਫ਼ ਇਹਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਤੱਕ ਕੋਈ SupremeCourt ਦੇ ਵੱਲੋਂ ਰਿਟਨ ਦੇ ਵਿੱਚ ਕੋਈ ਤਜਵੀਜ਼ ਸਾਹਮਣੇ ਨਹੀਂ ਆ ਜਾਂਦੀ, ਉਸ ਤੋਂ ਬਾਅਦ ਹੀ ਜਿਹੜੀ ਕੋਈ ਟਿੱਪਣੀ ਇਸ ਦੇ ਉੱਪਰ ਕੀਤੀ ਜਾਏਗੀ। ਪਰ ਅਸੀਂ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਅਸੀਂ SupremeCourt ਨਹੀਂ ਸੀ ਗਏ, ਜਨਹਿਤ ਪਟੀਸ਼ਨ ਸੀ ਤੇ 8 ਕਿਸਾਨ ਜਥੇਬੰਦੀਆਂ ਨੂੰ ਜਵਾਬ ਮੰਗਿਆ ਸੀ, ਤਾਂ ਉਹ ਜ਼ਰੂਰ ਉਹਨਾਂ ਨੇ ਆਪਣਾ ਜਵਾਬ ਦਿੱਤਾ ਹੈ। ਪਰ ਜੇਕਰ ਇਸ ਮੁੱਦੇ ਤੇ ਕੋਈ ਜਿਹੜੀ SupremeCourt ਕੋਈ ਫੈਸਲਾ ਲੈਂਦੀ ਹੈ ਜਾਂ ਕੋਈ ਰਿਟਨ ਦੇ ਵਿੱਚ ਕੋਈ ਗੱਲ ਸਾਹਮਣੇ ਆਉਂਦੀ ਹੈ, ਤਾਂ ਕਿਸਾਨ ਜਥੇਬੰਦੀਆਂ ਉਸ ਤੋਂ ਬਾਅਦ ਇਹ ਖੁੱਲ੍ਹ ਕੇ ਆਪਣਾ ਜਿਹੜਾ ਪੱਖ ਉਹ ਰੱਖਣਗੀਆਂ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar.
ABP Sanjha, ਜੋਸ਼, ਜਜ਼ਬਾ, ਜਨੂੰਨ।